ਇਦਾਂ ਜਿਹੜਾ ਨਾਲਾ ਬਣ ਗਿਆ ਆ ਦੇਖ ਲੋ ਆ ਸੱਤ ਲੋ ਜਾਂਦਾ ਇੱਧਰਲੇ ਪਾਸੇ ਤੇ ਆ ਆ ਵਿੱਚ ਆ ਕੇ ਪੈਣ ਲੱਗ ਗਿਆ ਦੇ ਬੁੱਧਾ ਨਾਲਾ ਜ਼ਹਿਰ ਸਾਰੀ ਫੈਕਟਰੀਆਂ ਦੀ ਜ਼ਹਿਰ ਇੱਥੇ ਹਜ਼ਾਰਾਂ ਡੰਗ ਫੈਕਟਰੀਆਂ ਡੈਰੀਆਂ ਦਾ ਗੋਹਾ ਮੱਝਾਂ ਦਾ ਮੂਤ ਲੋਕਾਂ ਦੀ ਟੱਟੀ ਟੁੱਟੀ ਮੂਤ ਪਿਸ਼ਾਬ ਹਸਪਤਾਲਾਂ ਜਿੰਨਾ ਕਚਰਾ ਜਿੰਨਾ ਗੰਦ ਜੋ ਆਉਂਦਾ ਸਾਰਾ ਆ ਇੱਥੋਂ ਅਸੀਂ ਬਲੀਪੁਰ ਪਿੰਡ ਖੜੇ ਆ ਬਲੀਪੁਰ ਤੋਂ ਕਸਵਾ ਤੋਂ ਪੱਟੀਆਂ ਤੋਂ ਕਈ ਥਾਵਾਂ ਤੋਂ ਇਥੋਂ ਲੁਧਿਆਣੇ ਦੇ ਵਿੱਚ ਇੱਥੇ ਆ ਜ਼ਹਿਰ ਸਾਰੀ ਕੈਮੀਕਲ ਇਹ ਜਿਹੜਾ ਅਤਵਾਦ ਆ ਇਹ ਅਤਵਾਦ ਆ ਅਸਲ ਇਹ ਉਹ ਅਤਵਾਦ ਹੈ ਜਿਹੜਾ ਪੰਜਾਬ ਦੀ ਨਹਲ ਕੁਸ਼ੀ ਕਰ ਰਿਹਾ ਫਰੋਈਪੁਰ ਲੁਧਿਆਣਾ ਮੋਗਾ ਫਰੀਦਕੋਟ ਮੁਕਸਰ ਹੋਰ ਹਾਲਕਾ ਗਰਾਸਤਾਂ ਤੱਕ ਲੋਕ ਪਾਣੀ ਪੀਂਦੇ ਧਰਤੀ ਨੂੰ ਕੈਂਸਰ ਪਸ਼ੂਆਂ ਨੂੰ ਕੈਂਸਰ ਮੱਛੀਆਂ ਜਿਹੜੀਆਂ ਹਰੀ ਗੇ ਪੱਤਨਾ ਬਗਿਆ ਤਾਜ਼ੀਆਂ ਉਹਨਾਂ ਨੂੰ ਕੈਂਸਰ ਜਪਾਗਾ ਜਿਹੜੇ ਪਾਹਾਜ ਪੈਦਾ ਹੁੰਦੇ ਨੇ ਲੂਲੇ ਲੰਗੜੇ ਇੰਨੇ ਕਾਣੇ ਹੱਡੀਆਂ ਦੇ ਰੋਗ ਚਮੜੀ ਦੇ ਰੋਗ ਪਤਾ ਨਹੀਂ ਕਿਹੜੀਆਂ ਕਿੜੀਆਂ ਬਿਮਾਰੀਆਂ ਕਾਲੇ ਪੀੜੀ ਸ਼ੂਗਰ ਕੈਂਸਰ ਪਤਾ ਹੀ ਨਹੀਂ ਸਮਝ ਵੀ ਨਹੀਂ ਆਉਂਦੀ ਡਾਕਟਰ ਨੂੰ ਕਿਹੜੀਆਂ ਕਿੜੀਆਂ ਬਿਮਾਰੀਆਂ ਲੋਕਾਂ ਨੂੰ ਚਿੰਮੜ ਰਹੀਆਂ ਆਹ ਜ਼ਹਿਰ ਦੇ ਨਾਲ ਆਹ ਤਬਾਦ ਦੇ ਨਾਲ ਆਹ ਦੇਖ ਲੋ ਇੱਥੇ ਸੱਤ ਮੈਂਬਰੀ ਕਮੇਟੀ ਬਣੀ ਰਾਣ ਸਵਾ ਦੀ ਕਮੇਟੀ ਬਣਾਈ ਗਈ ਬੁੱਢੇ ਦਰਿਆ ਦੀ ਕਮੇਟੀ ਸਪੀਕਰ ਕੁਲਤਾਰ ਸਿੰਘ ਸੰਧਵਾ ਦੀ ਗਵਾਈ ਚ 4 5 ਐਮਐਲ ਇਥੋਂ ਦੇ ਲੈ ਗੇ ਲੁਧਿਆਣੇ ਦੇ ਕੋਸੋਰ ਐਮਐਲ ਐ ਮੰਤਰੀ ਲੈ ਕੇ 2.5 ਸਾਲ ਹੋ ਗਏ ਕੋਈ ਕਾਰਵਾਈ ਸਾਡੇ ਨਾਲ ਐਸੇ ਥਾਂ ਦੇ ਉੱਤੇ ਨਾ 16 ਵਾਂ ਇੱਥੇ ਆਉਣਾ 16 ਤੋਂ ਲੈ ਕੇ ਲਗਾਤਾਰ ਮੈਨੂੰ 8 ਸਾਲ ਹੋ ਗਏ ਸਾਡਾ ਕੁਲਤਾਰ ਸੰਧਵਾ ਵੀ ਕਦੇ ਭਵੰਤਮਾਨ ਦੀ ਮੀਤਹੇਰ ਵੀ ਚੀਮੇ ਅਰ ਗੇਰਮੋਲਗੜ ਨਮਾਲ ਵਰਗੀਆਂ ਇੱਥੇ ਆ ਕੇ ਆਹ ਵੀਡੀਓ ਪਾਉਂਦੀਆਂ ਹੁੰਦੀਆਂ ਸੀ ਵੀ ਆਹ ਜ਼ਹਿਰ ਲੋਕਾਂ ਨੂੰ ਦਿੱਤਾ ਜਾ ਰਿਹਾ ਹੁਣ ਇਹਦੀ ਸਰਕਾਰ ਹੈ ਹੁਣ ਸਭ ਚੁੱਪ ਨੇ ਕਿਉਂ ਕਾਰਨ ਕੀ ਆ ਉਹ ਦਿਲੋਂ ਫੋਨ ਖੜਕਦਾ ਸਾਰੇ ਲੱਤਾਂ ਐ ਕੰਬਣ ਲੱਗ ਜਾਂਦੀਆਂ ਐ ਇਥੇ ਕੋਈ ਮੰਤਰੀ ਕੋਈ ਮੁੱਖ ਮੰਤਰੀ ਕੋਈ ਐਮਐਲਏ ਕੋਈ ਐਮਪੀ ਕੋਈ ਨਹੀਂ ਖੜਦਾ ਬਲਵੀਰ ਸਿੰਘ ਸਿਚਾ ਰਾਸਵਾਂ ਮੈਂਬਰ ਚਾਰ ਵਾਰੀ ਇੱਥੇ ਆ ਕੇ ਮੁੜ ਗਿਆ ਕਿੱਥੇ ਗਏ ਭਾਈ ਤੇਰੇ ਧਰਤੀ ਹਵਾ ਪਾਣੀ ਪਹਚਾਉਣ ਦੇ ਦਾਅਵੇ ਕਰਨੀਆਂ ਗੱਲਾਂ ਕਰਨ ਵਾਲੇ ਮੈਨੂੰ ਕਹਣਗੇ ਤੂੰ ਬਲਵੀਰ ਸਿੰਘ ਸਿਚਾ ਨੂੰ ਐ ਬੋਲਦਾ ਉਹ ਭਾਈ ਐਮਪੀ ਬਣਾਇਆ ਰਾਸਵਾਂ ਐਮਪੀ ਆ ਬੜੇ ਲੰਮੇ ਸਬਦ ਰਾਲਾ ਪਾਉਂਦੇ ਆ ਰਹੇ ਨੇ ਇੱਥੇ ਕਿਉਂ ਨਹੀਂ ਇੱਥੇ ਕੋ ਬੋਲਤੀ ਬੰਦ ਹੋ ਜਾਂਦੇ ਬਈ ਇਹਨਾਂ ਲੋਕਾਂ ਦੀ ਯਾਰ ਆ ਆ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਬਿੱਟੂ ਮੈਂ ਅਮਰਤ ਸ਼ਾਹ ਦਾ ਯਾਰ ਆ ਮੈਂ ਮੋਦੀ ਦਾ ਯਾਰ ਆ ਮਾਇਆਇਆ ਕਰਦੂ ਮੈਂ ਪੰਜਾਬ ਆ ਕਰਦੂ ਜੇ ਤੇਰੇ ਜਾਨ ਆ ਲੱਤਾ ਤੇ ਤੇਰੇ ਚ ਦਮ ਐ ਮਰਦ ਦਾ ਬੱਚਾ ਕੋਈ ਖੂਨ ਤਾਂ ਤੇਰਾ ਬੁੱਤ ਨਾਲ ਹੀ ਐ ਉਹ ਮੈਨੂੰ ਪਤਾ ਹੀ ਉੱਤੇ ਤੋਂ ਹੋਣਾ ਕੱਖ ਨਹੀਂ ਗੱਲਾਂ ਹੀ ਕੱਲੀਆਂ ਤਾਂ ਆ ਜ਼ਹਿਰ ਆ ਤਵਾਦ ਰੋਕ ਕੇ ਦਿਖਾ ਜਿਹੜਾ ਪੰਜਾਬ ਨੂੰ ਮਾਰਿਆ ਜਾ ਰਿਹਾ ਆ ਕੈਂਸਰ ਦੇ ਨਾਲ ਆ ਜ਼ਹਿਰ ਦੇ ਨਾਲ ਅੱਜ ਵੀ ਪੰਜਾਬ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਐ ਇਹ ਰੋਕ ਕੇ ਦਿਖਾਏ ਇਤਰੀ ਹਿੰਮਤ ਐ ਰਾਜੇ ਬੜਿੰਗ ਨੂੰ ਕਹਿਣਾ ਚਾਹਣਾ ਐ ਪੀਂ ਆ ਤੂੰ ਲੁਧਿਆਣਾ ਚੁਣਿਆ ਹੋਇਆ ਚਾਹ ਪੀਣ ਲੱਗ ਗਿਆ ਬਹਿ ਕੇ ਆ ਕੇ ਆਪਣੀ ਰੇੜੀ ਤੇ ਕਦੇ ਜੂਸ ਪੀਣ ਲੱਗ ਗਿਆ ਕਦੇ ਸਮੋਸਾ ਖਾਣ ਲੱਗ ਗਿਆ ਡਰਾਮੇ ਛੜਦੇ ਡਰਾਮੇ ਕਦੇ ਇੰਟਰਵਿਊ ਚ ਕਹਿਣਾ ਕਿ ਮੇਰੀ ਘਰ ਵਾਲੀ ਮੇਰੀ ਜਨਾਨੀ ਬਹੁਤ ਸੋਹਣੀ ਆ ਜੀ ਲੋਕ ਇਹਨੂੰ ਦੇਖਣ ਹੀ ਆ ਜਾਂਦੇ ਸੀ ਰੇਲੀਆਂ ਚ ਲੋਕ ਵੀ ਉਹ ਜੀ ਆ ਲੋਕਾਂ ਕੋਲ ਮੁੱਦੇ ਕੜਿਆ ਭਵੰਤਮਾਨ ਦੇ ਗੱਪ ਚੁਟਕਲੇ ਕਹਾਣੀਆਂ ਰਾਜੀ ਪਟਿੰਗ ਦੇ ਡਰਾਮੇ ਅਰਮਨੀ ਦੀ ਬੱਟੂ ਦੀਆਂ ਹੋਰ ਵੱਡੀਆਂ ਵੱਡੀਆਂ ਗੱਲਾਂ ਗੱਪ ਆ ਆ ਜਰ ਆਹੀ ਮੁੱਦੇ ਮੈਂ ਚਾਹਦਾ ਰਿਹਾ ਵੋਟਾਂ ਚ ਆਹੀ ਮੁੱਦੇ ਮੈਂ ਚਾਹਦਾ ਲੋਕੋ ਫਰਾਂ ਧਰਤੀੇ ਢੋ ਪਾਣੀ ਮੋਕ ਗਿਆ ਉਹ ਧਰਤੀ ਬੰਜਰ ਹੋ ਗਈ ਸੁਡਾ ਪਾਣੀ ਜ਼ਹਿਰ ਬਣਾ ਤਾ ਉਹ ਸੋਡੀਆਂ ਨਸਲਾਂ ਮਾਰੀਆਂ ਜਾ ਰਹੀਆਂ ਨੇ ਸੋ ਨੂੰ ਪ੍ਰਵਾਸ ਕੀਤਾ ਜਾ ਰਿਹਾ ਸੋਡੀ ਜੜ ਪੱਤੀ ਜਾ ਰਹੀ ਹੈ ਨਾ ਸੋਡੀ ਧਰਤੀ ਨਾ ਫਸਲਾਂ ਨਾ ਕੱਖ ਨਹੀਂ ਰਹਿਣਾ ਉਹ ਆ ਮੁੱਦੇ ਬਣੇ ਉਹ ਚੋਣਾਂ ਦੇ ਵਿੱਚ ਆ ਮੁੱਦੇ ਹੁੰਦੇ ਆ ਚੋਣਾਂ ਦੇ ਬੇਲਜਗਾਰੀ ਪ੍ਰਵਾਸ ਕਿਸਾਨੀ ਮਜ਼ਦੂਰੀ ਆ ਪਾਣੀ ਪਹਿਲਾਂ ਪਾਣੀ ਜੀਓ ਹੈ ਜਿੱਤ ਹਰਿਆ ਸਭ ਕੋਏ ਇਹ ਪਾਣੀ ਆ ਤਾਂ ਜੀਵਨਾ ਗਰਵਾਣੀ ਕਿਨੇ ਪਵਨ ਗੁਰੂ ਪਾਣੀ ਕਿਤਾ ਮਾਤਾ ਧਰਤ ਮਾਤਾ ਉਹ ਸੁਣਾ ਪਿਓ ਮਾਰਿਆ ਜਾ ਰਿਹਾ ਪਾਣੀ ਆ ਦੇਖ ਆ ਉਹ ਆਉਂਦਾ ਫਤ ਲੋ ਤੇ ਆ ਆ ਗਿਆ ਇੱਥੇ ਬੁੱਢਾ ਤਰਿਆ ਆ ਬਲੀਪੁਰ ਪਿੰਡ ਖੜੇ ਆ ਐਲਾਨ ਸੁਣ ਲੋ ਹੁਣ ਪੰਜਾਬ ਦੇ ਲੋਕੋ ਜੇ ਤੁਸੀਂ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ ਮਾੜੀ ਮੋਟੀ ਥੋੜੇ ਅੰਦਰ ਇੱਥੇ ਕੋਈ ਦਰਦ ਹੈਗਾ ਆਪਣੀਆਂ ਨਸਲਾਂ ਖਾਤਰ ਕੱਲੇ ਪੈਸੇ ਮਗਰ ਨਾ ਭੱਜੇ ਫਿਰੋ ਪੈਸੇ ਲਾ ਕੇ ਵੀ ਆਪਣੇ ਜਵਾਕ ਨਹੀਂ ਬਚਾ ਸਕੋਗੇ ਓਏ ਡਾਕਟਰਾਂ ਦੇ ਘਰ ਭਰੀ ਜਾਂਨੇ ਹੋ ਹਸਪਤਾਲ ਭਰੇ ਪਏ ਆ ਛੋਟੇ ਜਵਾਕ ਮਰੀ ਜਾਂਦੇ ਤੁ ਆਪ ਮਰੀ ਜਾਂਦੇ ਬਿਮਾਰੀਆਂ ਦੇ ਨਾਲ 15 ਅਗਸਤ ਨੂੰ ਐਲਾਨ ਕੀਤਾ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ 15 ਅਗਸਤ ਨੂੰ ਮਾਰਚ ਰੱਖਿਆ ਕਰਤਾਰ ਸਿੰਘ ਸ਼ਿਦ ਕਰਤਾਰ ਸਿੰਘ ਸਰਾਬੇ ਦੇ ਬੋਤ ਤੋਂ ਲੈ ਕੇ ਸ਼ਿਦ ਉਦਮ ਚੰਦੇ ਬੋਤ ਤੱਕ 15 ਅਗਸਤ ਨੂੰ ਵਿਧਾਨੇ ਇਕੱਠਾ ਹੋਣਾ ਹੈ 15 ਸਤੰਬਰ ਤੱਕ ਜੇ ਸਰਕਾਰ ਆ ਜ਼ਹਿਰ ਆ ਬੁੱਢਾ ਨਾਲਾ ਬੰਦ ਨਹੀਂ ਕਰਦੀ ਆ ਇਹਦੇ ਚ ਆ ਸਤਲੁਜ ਪੈਣ ਤੋਂ 15 ਸਤੰਬਰ ਨੂੰ ਬੰਨ ਮਾਰਾਂਗੇ ਉੱਥੇ ਬੁੱਢੇ ਦਰਿਆ ਦੀ ਬਿਲਕੁਲ ਜੜ੍ਹ ਤੇ ਜਿੱਥੋਂ ਲੁਧਿਆਣੇ ਦੇ ਵਿੱਚ ਵੜਦਾ ਉੱਥੇ ਮਾਰਾਂਗੇ ਇੱਥੇ ਨਹੀਂ ਇਹ ਲੋਕਾਂ ਦੇ ਖੇਤਾਂ 'ਚ ਵੜ ਜੂਗਾ ਉੱਥੇ ਮਾਰਾਂਗੇ ਪੰਜਾਬ ਦੇ ਦਰਦਮੰਦ ਲੋਕੋ ਪੰਜਾਬ ਦੇ ਗੈਰਤਮੰਦ ਲੋਕੋ ਪੰਜਾਬ ਦੇ ਅਣਖੀਜਾਰੂ ਲੋਕੋ ਆਪਣੀ ਅਣਖ ਨੂੰ ਚ ਜੁੜਾ ਮਾਰੋ ਅੰਦਰੋਂ ਹਰੂਣਾ ਮਾਰੋ ਅੰਦਰੋਂ ਉਹ ਮਰੀ ਜਾਨ ਨੁੱਕਰਾਂ ਦੇ ਕੁੰਡੇ ਲਾ ਕੇ ਨਹੀਂ ਉਹ ਗੱਲ ਬਣਨੀ ਕਹ ਰਾਜ ਬੈਠੀ ਮਰ ਜੂਗੇ ਆ ਪਾਣੀ ਪੀ ਕੇ ਓਏ 24 ਘੰਟੇ ਤੋਂ ਆਪਾ ਪਾਣੀ ਵਰਤਦੇ ਆ ਪਸਲਾ ਨੂੰ ਪਾਣੀ ਨਾਜ ਪਾਣੀ ਉਹ ਪਕਣਕਾ ਪਾਣੀ ਵਾਲੀਆਂ ਹੀ ਪੀਣੇ ਆ ਖਾਣੇ ਆ ਓਏ ਉਹੀ ਤੁਸੀਂ ਦਾਲਾਂ ਸਬਜ਼ੀਆਂ ਨੂੰ ਲਾਉਣੇ ਉਹੀ ਦਾਲਾਂ ਸਬਜ਼ੀਆਂ ਖਾਣੇ ਆ ਉਹੀ ਪਤਾ ਉਹ ਥੋੜੀ ਧਰਤੀ ਨੂੰ ਕੈਂਸਰ ਹੋ ਗਿਆ ਛੋੜੇ ਬਾਂਝ ਪੈਣ ਆਉਣ ਲੱਗ ਗਿਆ ਓਏ ਬੱਚੇ ਪੈਦਾ ਹਣੋਂ ਹਟ ਕੇ ਸਾਡੀਆਂ ਕੁੜੀਆਂ ਬੁੜੀਆਂ ਕੋਲੋਂ ਸਾਡੇ ਨੌਜਵਾਨਾਂ ਦੇ ਵਿੱਚ ਹਾਰਮੋਨ ਸਾਡੇ ਤੱਤ ਖਤਮ ਹੋ ਗਏ ਸਕਰਾਣੂ ਖਤਮ ਹੋ ਗਏ ਬੱਚਾ ਪੈਦਾ ਕਰਨ ਵਾਲੇ ਆ ਪਾਣੀ ਇਹ ਜ਼ਹਿਰਾਂ ਪੀ ਕੇ ਓਏ ਫੇਸ ਕਰਕੇ 15 ਅਗਸਤ ਤੇ 15 ਸਤੰਬਰ ਦੋ ਤਰੀਕਾਂ ਸੀ ਐਲਾਨ ਕੀਤੀਆਂ ਜੇ 15 ਸਤੰਬਰ ਤੱਕ ਇਹ ਹੱਲ ਨਹੀਂ ਹੁੰਦਾ 15 ਸਤੰਬਰ ਨੂੰ ਬੰਨ ਮਾਰਾਂਗੇ ਉਹਦੇ ਪੈਰ ਜੁੱਤੀ ਨਾ ਪਾਇਆ ਓਏ ਇਹ ਮਸਲਾ ਮਨੁਖਤਾ ਦੀ ਭਲਾਈ ਦਾ ਓਏ ਪਾਣੀ ਹਿੰਦੂ ਮੁਸਲਮਾਨ ਸਿੱਖ ਨੇ ਸਭ ਨੇ ਪੀਣਾ ਵੀਰ ਨੇ ਗਰੀਬ ਨੇ ਸਭ ਨੇ ਪੀਣਾ ਪਾਣੀ ਦੀ ਕੋਈ ਧਰਮ ਕੋਈ ਜਾਤ ਨਹੀਂ ਪਾਣੀ ਹਰ ਇੱਕ ਇਨਸਾਨ ਨੂੰ ਜੀਵ ਜੰਤੂ ਨੂੰ ਪਸ਼ੂ ਪੰਛੀ ਨੂੰ ਬਨਸਪਤੀ ਨੂੰ ਅਨਾਜਾਂ ਨੂੰ ਫਸਲਾਂ ਨੂੰ ਸਾਰਿਆਂ ਨੂੰ ਜੀਵਨ ਬਖਸ਼ਦਾ ਓਏ ਇਸ ਲਈ ਤੁਹਾਡਾ ਹਰ ਇੱਕ ਦਾ ਫਰਜ਼ ਬਣਦਾ ਓਏ ਇਹ ਸਾਰੇ ਕਸਦ ਉੱਪਰ ਉੱਠ ਕੇ ਆਪਣੀਆਂ ਨਸਲਾਂ ਫਸਲਾਂ ਧਰਤੀ ਵਿਰਾਸਤ ਉਸ ਨੂੰ ਬਚਾਉਣ ਦੇ ਲਈ 15 ਸਤੰਬਰ ਨੂੰ ਦੇ 15 ਅਗਸਤ ਨੂੰ ਸਾਡਾ ਸਾਥ ਦਿਓ ਉਦੋਂ ਪਹਿਲਾਂ ਸਾਰੇ ਐਮਐਲਏ ਨੂੰ ਮਿਲਾਂਗੇ ਉਦੋਂ ਪਹਿਲਾਂ ਅਸੀਂ ਆ ਇੱਥੋਂ ਕੈਂਟਰ ਭਰ ਕੇ ਲੈ ਕੇ ਜਾਇਆ ਕਰਾਂਗੇ ਪਾਣੀ ਦਾ ਹਰ ਇੱਕ ਐਮਐਲਏ ਦੇ ਬਾੜ ਚ ਖੜਾ ਕਰਾਂਗੇ ਲੈ ਜਾ ਕੇ ਵੀ ਆ ਚੱਕ ਕੋਈ ਪਾਣੀ ਵੀ ਉੱਤੇ ਦੇ ਨਾਲ ਨਾ ਹੋ ਆਪਣੇ ਜਵਾਕਾਂ ਨੂੰ ਪਿਓ ਨਾਲੇ ਜੇ ਤੁਸੀਂ ਲੋਕਾਂ ਦੇ ਜਵਾਕਾਂ ਨੂੰ ਪਿਆਰ ਰਹੀਆਂ ਨਾ ਮੰਨਣਾ ਕਿ ਉਹਨੇ ਬਾੜ ਢੇਰੀ ਕਰਕੇ ਆਵਾਂਗੇ ਇੱਥੇ ਬਾਈ ਖੜਿਆ ਨਹੀਂ ਜਾਂਦਾ ਇੱਥੇ ਐਡੀ ਦੂਰ ਖੜੇ ਆ ਇਥੋਂ ਹਵਾar ਚੜਦੀ ਐ ਨੱਕ ਨੂੰ ਮੁਸ਼ਕਾਂ ਸੰਗ ਮੱਚਦਾ ਅੱਖਾਂ ਮੱਚਦੀਆਂ ਕੁ ਰਾਤ ਮੈਨੂੰ ਲੱਗਦਾ ਤੁਸੀਂ ਪਾ ਦਿਓ ਇੱਕ ਬੰਦਾ ਜੇ ਮੰਜਾੜੇ ਤੜਕੇ ਨੂੰ ਮਰਿਆ ਪਿਆ ਚੱਕੋਂਗੇ ਆ ਉੱਤ ਇੰਨੀ ਉੱਤੋਂ ਖੜੇ ਇਹ ਲੋਕ ਪੀਂਦੇ ਆ ਬਾਈ ਪਾਣੀ ਜਿਹੜੇ ਕੋਲ ਖੜਾ ਵੀ ਨਹੀਂ ਜਾਂਦਾ ਯਾਰ ਸੋ ਪੰਜਾਬ ਦੇ ਲੋਕੋ ਲਾਂਬੰਦੀ ਕਰਨੀ ਤੁਹਾਡੇ ਪਿੰਡਾਂ ਚ ਆਵਾਂਗੇ ਸਾਡਾ ਸਫ਼ਰ ਤੁਹਾਨੂੰ ਪਹਿਲੇ ਕਿਹਾ ਸੀ ਠੀਕ ਆ ਲੋਕਾਂ ਨੇ ਫਤਵਾ ਨਹੀਂ ਦਿੱਤਾ ਪਰ ਅੰਦਰ ਦਰਦ ਆ ਕਦੇ ਵੀ ਇਹ ਜ਼ਿੰਦਗੀ ਆਖਰੀ ਸਾਹ ਤੱਕ ਲੜੂਗੀ ਪੰਜਾਬ ਨੇ ਜਿਨਾ ਜਦ ਸਾਤ ਧੜਕਦੇ ਆ ਜ਼ਿੰਦਗੀ ਚੱਲਦੀ ਆ ਰਗਾਂ ਚ ਖੂਨ ਦੌੜਦਾ ਉਹਨਾਂ ਲਈ ਪੰਜਾਬ ਉਹਨਾਂ ਚਿਰ ਪੰਜਾਬ ਲਈ ਲੜਦੇ ਰਹਿਵਾਂਗੇ ਫੇਰ ਸਟਾਰਟ ਆ ਫੇਰ ਤਿਆਰ ਆ ਮੈਦਾਨ ਦੇ ਜੰਗ ਦੇ ਮੈਦਾਨ ਦੇ ਵਿੱਚ ਲੜਨ ਲਈ ਸਰਕਾਰ ਨੂੰ ਪੀਲੀ ਚੇਤਾਵਨੀ ਐ ਸੰਘਰਸ਼ ਦੀ ਕਿ ਜੇ ਨਾ ਰੋਕਿਆ ਹੁਣ ਇੱਕ ਪਾਸਾ ਕਰਕੇ ਹਟਾਂਗੇ ਚਾਹੇ ਸਾਨੂੰ ਚੱਕ ਕੇ ਜੇਲਾ ਚ ਬੰਦ ਕਰ ਦਿਓ ਪਰਚੇ ਦੇ ਦਿਓ ਸਿਰ ਪਾੜਨ ਦੇ ਸਿਰ ਪਾੜ ਦਿਓ ਜੋ ਮਰਜ਼ੀ ਧਰਾਮਾਂ ਲਾ ਦਿਓ ਤੇ ਚਾਹੇ ਅਸੀਂ 15 ਸਤੰਬਰ ਨੂੰ ਅਸੀਂ ਇਹ ਹੋਂ ਪੰਥ ਕਰਾਂਗੇ ਬੁੱਢਾ ਕਰਿਆ ਜੋ ਮਰਜੀ ਹੋ ਜੇ ਉਧ ਦੇ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਕਿਸਾਨ ਜਿੱਥੇ ਮੈਂ ਤੁਹਾਨੂੰ ਅਪੀਲ ਕਰਦਾ ਹਸਲਾਂ ਮਾਅਵਜਾ ਨੂੰ ਪਿੱਟਦੇ ਫਿਰਦੇ ਰੋਣੇ ਫਿਰਦੇ ਬਾੜਾਂ ਡਾਂਗਾ ਗੋਲੀਆਂ ਖਾਈ ਜਾਂਦੇ ਉਹ ਜੇ ਸਾਡੀਆਂ ਨਸਲਾਂ ਨਾ ਬਚੀਆਂ ਆਹ ਜ਼ਹਰਾਂ ਦੇ ਦੇ ਕੇ ਮਾਰਤਾ ਕਿਹੜੀਆਂ ਫਸਲਾਂ ਕਿਹੜੇ ਮਾਅਵਜੇ ਕਿਹੜੀਆਂ ਜ਼ਮੀਨਾਂ ਦੀ ਗੱਲ ਕਰਦੇ ਸੋਨੂੰ ਅਪੀਲ ਆ ਅਸਲ ਮੁੱਦੇ ਵੀ ਲੜਨ ਵਾਲੇ ਹੈਗੇ ਕੱਲੇ ਉੱਥੇ ਨਾ ਧਿਆਨ ਆਪਣਾ ਕੇਂਦਰਤ ਕਰ ਸਾਰਿਆਂ ਨੂੰ ਅਪੀਲ ਹੈ ਹੁਣ ਮੈਂ ਵਿਰੋਧੀ ਧਿਰਾਂ ਵੀ ਦੇਖਦਾ ਵਿਰੋਧੀ ਧਿਰਾਂ ਹਮੇਸ਼ਾ ਸਿਆਸਤੀ ਕਰਦੀਆਂ ਸਾਡੇ ਨਾਲ ਖੜ ਕੇ ਮੈਂ ਕਹਣਾ ਇਹ ਮੁਕਤਤਾ ਦੀ ਭਲਾਈ ਦੀ ਗੱਲ ਆ ਇਹ ਕੋਈ ਧੜੇਵਾਜੀਆਂ ਦੀ ਗੱਲ ਨਹੀਂ ਹੈ ਕੋਈ ਪਾਰਟੀਆਂ ਸਿਆਸੀ ਤਰ੍ਹਾਂ ਦੀ ਗੱਲ ਨਹੀਂ ਹੈ ਹਰ ਬੰਦੇ ਨੂੰ ਸਾਥ ਦੇਣਾ ਚਾਹੀਦਾ ਪਹਿਲ ਕਦਮੀ ਕਰਨੀ ਚਾਹੀਦੀ ਹੈ 15 ਸਤੰਬਰ ਦੇ 15 ਅਗਸਤ ਦੋ ਤਰੀਕਾ ਯਾਦ ਰੱਖਿਓ ਦੋ ਤਰੀਕਾ 15 ਸਤੰਬਰ ਨੂੰ ਹਰ ਹਾਲ ਦੇ ਵਿੱਚ ਕਿ ਕੋਈ ਟਿਪਰ ਹੈ ਟਰੈਕਟਰ ਹੈ ਟਰਾਲੀ ਹੈ ਗੱਡੀ ਹੈ ਜਿਹੜਾ ਮਰਜੀ ਸਾਧਨਾ ਤੁਹਾਡੇ ਕੋਲੇ ਲੈ ਕੇ ਇਧਰ ਨੂੰ ਚਾਲੇ ਪਾਜੋ ਜਿਸ ਵੀ ਨਾਲ ਲੈ ਕੇ ਦੁਨ ਚਾਲੇ ਪਾਜੋ 15 ਸਤੰਬਰ ਨੂੰ ਬੰਨ ਮਾਰਨ ਜਾ ਰਹੇ ਹਾਂ ਪੁੱਡੇ ਦਰਿਆ ਦੇ ਵਿੱਚ ਹੁਣੇ ਬਹੁਤ ਹੋ ਗਿਆ ਹੁਣੇ ਬਰਦਾਸ਼ਤ ਦੀ ਹੱਤ ਟੱਪ ਗਿਆ ਹੁਣੇ ਬਰਬਾਸਤ ਨਹੀਂ ਕਰਾਂਗੇ ਹੁਣ ਹਰ ਹਾਲ ਦੇ ਵਿੱਚ ਇੱਕ ਬੂੰਦ ਪਾਣੀ ਦੁਨੀਆ ਦਾ ਕਾਨੂੰਨ ਕਹਿੰਦਾ ਹੈ ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਇੱਕ ਬੂੰਦ ਪਾਣੀ ਪੀਣ ਵਾਲੇ ਪਾਣੀ ਚ ਸਾਫ ਪਾਣੀ ਚ ਕਿਸੇ ਵੀ ਕੈਮੀਕਲ ਦੀ ਜ਼ਹਿਰ ਦੀ ਪਾਣੀ ਉਹ ਇੱਥੇ ਲੱਖਾਂ ਨਹੀਂ ਉਹ ਕੋਈ ਕੁਆਂਟ ਲੀਟਰ ਰੋਜ਼ ਪਏ ਜਾਂਦੇ ਆ ਉਹ